ਜੋ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਆਜ਼ਾਦ ਮੀਡੀਆ 'ਤੇ ਬਹੁਤ ਵੱਡਾ ਹਮਲਾ ਕੀਤਾ ਹੈ ਜਿਹੜੇ ਵੱਡੀਆਂ-ਵੱਡੀਆਂ ਤਸਵੀਰਾਂ ਟੰਗੀਆਂ ਨੇ ਪਿੱਛੇ ਬਾਬਾ ਸਾਹਿਬ ਅੰਮ੍ਰਿਤਕਰ ਸ਼ਹੀਦ ਭਗਤ ਸਿੰਘ ਜੀ ਦੀਆਂ ਉਹਨਾਂ ਦੀਆਂ ਝੰਡੀਆਂ ਆਪ ਉਡਾ ਰਹੇ ਨੇ ਜੋ ਕੱਲ ਸਰਦਾਰ ਬਰਜਿੰਦਰ ਸਿੰਘ ਹਮਦਰ ਜੋ ਕਿ ਸੰਪਾਦਕ ਨੇ ਅਜੀਤ ਗਰੁੱਪ ਆਫ ਨਿਊਜ਼ਪੇਪਰਸ ਜਿਹੜਾ ਕਿ ਪੰਜਾਬੀਆਂ ਦੀ ਆਵਾਜ਼ ਦੁਨੀਆ ਭਰ 'ਚ ਉਹ ਲੋਕਾਂ ਦੇ ਤੱਕ ਪਹੁੰਚਦੀ ਕਰਦੇ ਨੇ ਉਹਨਾਂ ਤੇ ਇੱਕ ਮਨਕਰਤ ਝੂਠਾ ਬੇਬੁਨਿਆਦ ਬਦਲਾਖੋਰੀ ਦਾ ਵਿਂਡਿਕਟਿਵ ਇੱਕ ਕ੍ਰਿਮੀਨਲ ਕੇਸ ਉਹਨਾਂ ਤੇ ਕਰ ਦਿੱਤਾ ਹੈ 13 ਅਫਸਰਾਂ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਚ ਕੁਝ ਰਿਟਾਇਰਡ ਚੀਫ ਇੰਜੀਨੀਅਰ ਲੈਵਲ ਦੇ ਹਨ ਅਸਲ ਚ ਇਹ ਮੁਕਦਮਾ ਤਾਂ ਹੈਗਾ ਕਿਉਂਕਿ ਅਜੀਤ ਅਖਬਾਰ ਨੂੰ ਭਗਵੰਤਮਾਨ ਕੇਜੀ মিডিਆ ਬਣਾਉਣਾ ਚਾਹੁੰਦਾ ਹੈ ਉਹਨੂੰ ਕੰਟਰੋਲ ਕਰਨਾ ਚਾਹੁੰਦਾ ਕਿ ਅਖਬਾਰ ਤੁਹਾਡੀ ਹੋਵੇਗੀ ਲੇਕਿਨ ਇਹਦਾ ਕੰਟੈਂਟ ਆ ਲਿਖਾਂਗੇ ਅਸੀਂ ਚੰਡੀਗੜ੍ਹੋਂ ਤੇ ਤੁਸੀਂ ਸਿਰਫ ਉਹਨੂੰ ਛਾਪਣਾ ਵਾ ਕਿਉਂਕਿ ਇਸਨੇ ਬਾਕੀ ਸਾਰਾ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਪੈਸੇ ਰਾਹੀਂ ਅਤੇ ਸਰਕਾਰ ਦੇ ਦੁਬਾਰ ਰਾਹੀਂ ਲਗਭਗ ਸਾਰਾ ਚੱਕਿਆ ਹੋਇਆ ਕਿਉਂਕਿ ਸਰਦਾਰ ਬਰਜਿੰਦਰ ਸਿੰਘ ਪੁਰਾਣੇ ਇੱਕ ਅੱਛੇ ਜਰਨਲਿਸਟ ਇੰਡੀਪੈਂਡੈਂਟ ਨਿਊਜ਼ਪੇਪਰ ਆ ਉਹਨਾਂ ਨੇ ਅੱਗੇ ਗੋਡੇ ਨਹੀਂ ਟੇਕੇ ਤੇ ਇਹਨਾਂ ਨੇ ਬਾਨਾ ਲੱਭਿਆ ਪਹਿਲਾਂ ਇੱਕ ਜੰਗੇ ਆਜ਼ਾਦੀ ਕਰਤਾਰਪੁਰ ਪੁਰਾਣਾ ਬਣਿਆ ਹੋਇਆ ਇੱਕ ਵਾਰ ਮੈਮੋਰੀਅਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਦਾ ਇਹ ਸਿਰਫ ਉਹਦੇ ਆਨਰਰੀ ਚੇਅਰਮੈਨ ਸੀ ਉਸ ٹرسٹ ਦੇ ਇੱਕ ਇੱਜ਼ਤਮਾਨ ਦਿੱਤੀ ਇਹਨਾਂ ਦੀ ਦੇਖਰੇਖ ਵਿੱਚ ਉਹ ਕੰਮ ਹੋਇਆ ਇਸ ਕਰਕੇ ਇੱਕ ਐਡੇ ਪੁਰਾਣੇ ਪ੍ਰੋਜੈਕਟ ਦੀ ਜਾਂਚ ਕਰਵਾ ਕੇ ਭਗਵੰਤ ਮਾਨ ਨੇ ਉਹਨਾਂ ਤੇ ਇਲਜ਼ਾਮ ਬਾਜ਼ੀ ਸ਼ੁਰੂ ਕਰ ਦਿੱਤੀ ਕਿ ਪੈਸੇ ਖਾ ਗਏ ਨੇ ਅਸੀਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਸਵਰਗਵਾਸੀ ਔਰ ਵੱਡੇ ਹਮਦਰਦ ਸਾਹਿਬ ਉਹਨਾਂ ਨੂੰ ਬਹੁਤ ਪੁਰਾਣੇ ਜਾਣਦੇ ਆ ਤੇ ਬਹੁਤ ਇਨਸਾਫ ਪਸੰਦ ਇਨ ਦ ਸੈਂਸ ਓਨੈਸਟ ਈਮਾਨਦਾਰੀ ਨਾਲ ਉਹਨਾਂ ਨੇ ਲੋਕਾਂ ਦੀ ਇਸ ਜਰਨਲਿਜ਼ਮ ਵਿੱਚ ਕਲਮ ਨਾਲ ਸੇਵਾ ਕੀਤੀ ਹੁਣ ਭਗਵੰਤ ਮਾਨ ਨੂੰ ਕਲਮ ਵੀ ਚੁੱਪਦੀ ਆ ਸਾਡੇ ਨੌਜਵਾਨਾਂ ਨੂੰ ਫੜ ਕੇ ਐਨਐਸਏ ਲਾ ਕੇ ਅਸਾਮ ਤਾ ਭੇਜਤਾ ਕਿਉਂਕਿ ਉਹ ਪ੍ਰਚਾਰ ਕਰਦੇ ਸੀਗੇ ਤੇ ਹੁਣ ਇਹਨਾਂ ਨੂੰ ਜਿਹੜੀ ਕਲਮ ਉਹ ਵੀ ਚੁੱਪਦੀ ਆ ਤੇ ਉਹਦੇ ਤੇ ਐਡਾ ਘਟਿਆ ਔਰ ਐਡਾ ਝੁੱਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੱਲੇ ਵੀ ਉਹ ਮਤਲਬ ਕਹਿਣ ਦਾ ਕਿ ਅਜੀਤ ਅਖਬਾਰ ਨੂੰ ਦਬਾਉਣਾ ਚਾਹੁੰਦੇ ਨੇ ਪਹਿਲਾਂ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਇਹਨਾਂ ਦੇ ਇਸ਼ਤਿਹਾਰबाजी ਬੰਦ ਕਰਤੀ ਤੁਸੀਂ ਦੇਖੋਗੇ ਕਿ ਸਾਰੇ ਐਸਟੈਬਲਿਸ਼ਡ ਪ੍ਰਿੰਟ ਮੀਡੀਆ ਨੂੰ ਕਾਫੀ ਵੱਡੀ ਐਡਵਰਟਾਈਜ਼ਮੈਂਟ ਪੰਜਾਬ ਸਰਕਾਰ ਦਿੰਦੀ ਪਹਿਲਾਂ ਵੀ ਦਿੰਦੀ ਸੀ ਇਹਨਾਂ ਦੇ ਤੇ ਖੈਰ ਉਹ ਕੀ ਕਹਿੰਦੇ ਹੁੰਦੇ ਫਲੱਡ ਗੇਟਸ ਖੋਲਤੇ ਲੇਕਿਨ ਅਜੀਤ ਦੀ ਉਹ ਕੰਪਲੀਟ ਸਰਕਾਰੀ ਐਡਵਰਟਾਈਜ਼ਮੈਂਟ ਜਿਹੜੀ ਉਹ ਬੰਦ ਕਰ ਦਿੱਤੀ ਪਹਿਲਾਂ ਜਦੋਂ ਉਹ ਏਦਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਦੋਂ ਨਹੀਂ ਦਬੇ ਤੇ ਹੁਣ ਉਹਨਾਂ ਤੇ ਇੱਕ ਵਿਜਲੈਂਸ ਦਾ ਪਰਚਾ ਜਿੱਦਾਂ ਵਿਜਲੈਂਸ ਦਾ ਬਾਕੀਆਂ ਤੇ ਪਰਚੇ ਕਾਂਗਰਸ ਦੇ ਲੀਡਰਸ ਤੇ ਕੀਤੇ ਜਿੱਦਾਂ ਮੇਰੇ ਤੇ ਪੰਜਾਬ ਪੁਲਿਸ ਦਾ ਛੁੱਟਾ ਪਰਚਾ ਦਰਜ ਕਰਕੇ ਮੈਨੂੰ 4 ਮਹੀਨੇ ਜੇਲ੍ਹ 'ਚ ਰੱਖਿਆ ਔਰ ਉਸ ਤੋਂ ਬਾਅਦ ਪਰਮਿੰਦਰ ਸਿੰਘ ਝੋਟੇ ਤੇ ਦਰਜ ਕੀਤਾ ਭਾਨੇ ਸਿੱਧੂ ਤੇ ਕੀਤਾ ਦਰਜਨਾ ਕਾਂਗਰਸ ਲੀਡਰਸ ਤੇ ਤੇ ਆਪਣੇ ਜਿਹੜੇ ਕਟਾਰੂ ਚੱਕ ਵਰਗੇ ਨੇ ਜਿਨ੍ਹਾਂ ਨੇ ਬਦਸਲੀਆਂ ਕੀਤੇ ਉਹਨਾਂ ਨੂੰ ਕੈਬਨਟ 'ਚ ਬਰਕਰਾਰ ਰੱਖਿਆ ਹੋਇਆ ਇਸ ਕਰਕੇ ਸਾਫ਼ ਸਪਸ਼ਟ ਹੋ ਗਿਆ ਪੰਜਾਬ ਦੇ ਵਿੱਚ ਕਿ মিডিਆ ਦੀ ਆਜ਼ਾਦੀ ਕੁਛ ਨਹੀਂ ਬਚੀ ਔਰ ਕਈ ਕੇਜਰੀਵਾਲ ਔਰ ਭਗਵੰਤ ਮਾਨ ਅ ਮੋਦੀ ਔਰ ਬੀਜੇਪੀ ਨੂੰ ਕੀ ਕਹਿੰਦੇ ਨੇ ਕਿ ਮੋਦੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਜਿਸ ਨੇ ਸਾਰਾ ਨੈਸ਼ਨਲ ਮੀਡੀਆ ਹਾਈਜੈਕ ਕਰਕੇ ਆਪਣੀ ਖਬਰ ਲਗਵਾਤਾ ਹੈ ਔਰ ਬਿਲਕੁਲ ਉਸੇ ਪਾਲਿਸੀ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਕੇਜੀ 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 ਮੀਡੀਆ ਬਣਾ ਕੇ ਸਾਰਾ ਮੀਡੀਆ ਹਾਈਜੈਕ ਜਿਹੜਾ ਪੋਰਟਲ ਇਹਨਾਂ ਦੇ ਉਲਟ ਕਰਦਾ ਉਹਨੂੰ ਬਲੌਕ ਕਰਾ ਦਿੰਦੇ ਨੇ ਤੇ ਟਵਿੱਟਰ ਹੈਂਡਲ ਤੱਕ ਇਹਨਾਂ ਨੇ ਲੋਕਾਂ ਦੇ ਬਲੌਕ ਕਰਾਏ ਔਰ ਜਿਹੜੇ ਵਿਚਾਰੇ ਇੰਡੀਪੈਂਡੈਂਟ ਔਰਗੇਨਿਕ ਪੰਜਾਬ ਦੇ ਜਿਹੜੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਇੰਸਟਾ ਤੇ ਚੱਲਦੇ ਇਹ ਉਹਨਾਂ ਨੂੰ ਪਹਿਪੀਤ ਕਰਦੇ ਨੇ ਉਹਨਾਂ ਨੂੰ ਪਰਚਾ ਨਹੀਂ ਪੁਲਿਸ ਨਹੀਂ ਡਰਾਉਂਦੇ ਨੇ ਇਸ ਲਈ ਮੈਂ ਸਮਝਦਾ ਕਿ ਜਿੱਥੇ ਬਾਕੀ ਸਾਰੇ ਪਾਸੇ ਚਾਰੋਂ ਪਾਸੇ ਭਗਵੰਤ ਫੇਰ ਹੋ ਗਿਆ ਬਹੁਤ ਪੂਰੀ ਤਰ੍ਹਾਂ ਨਾਲ ਉੱਥੇ ਇਹਨੇ ਮੀਡੀਆ ਦਾ ਗੜਾ ਕੁੱਟ ਕੇ ਇਹ ਸਾਬਤ ਕਰਤਾ ਕਿ ਇਹ ਇਹ ਇਨਕਲਾਬੀ ਤਾਂ ਬਹੁਤ ਦੂਰ ਦੀ ਗੱਲ ਇਹ ਡੈਮੋਕਰੇਟ ਹੀ ਨਿਕਾ ਇਹਨੂੰ ਲੋਕਤੰਤਰੀਕ ਵੈਲਿਊ ਕਦਰਾਂ ਕੀਮਤਾਂ ਵਿੱਚ ਕੋਈ ਵਿਸ਼ਵਾਸ ਨਹੀਂਗਾ ਤਾਂ ਕਰਕੇ ਮੈਂ ਸ਼ੁਰੂਜ ਕਿਆ ਸੀਗਾ ਉਹ ਕਿਉਂ ਪਖੰਡ ਕਰਦਾ ਯਾਰ ਲਾ ਆਪਣੇ ਬਾਬਾ ਸਾਹਿਬ ਅਮਿਤਕਰ ਦੀ ਫੋਟੋ ਔਰ ਲਾ ਦੇ ਆਪਣੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਅਗਰ ਉਹ ਜਿੰਦੇ ਹੁੰਦੇ ਤੇ ਕਦੀ ਅਜੀਤ ਗਰੁੱਪ ਜਾਂ ਕਿਸੇ মিডিਆ ਹਾਊਸ ਉੱਤੇ ਵਿਚਲੈਸ ਦਾ ਛੋਟਾ ਪਰਚਾ ਦਰਜ ਹੋਣ ਦਿੰਦੇ ਆ ਇਹਨਾਂ ਦੀ ਕਰਤੂਤ ਆ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਕਿਰਪਾ ਕਰਕੇ ਇਹਨਾਂ ਤੋਂ ਬਚ ਜਾਓ ਜੇ ਬਚ ਸਕਦੇ ਹੋ ਅੱਜ ਤਾਂ ਬਰਜਿੰਦਰ ਸਿੰਘ ਤੇ ਪਰਚਾ ਦਰਜ ਹੋਇਆ ਕੱਲ ਨੂੰ ਡਾਊਨ ਦੀ ਲਾਈਨ ਜਿਹੜਾ ਲਿਖਿਆ ਕਰੇਗਾ ਛੋਟਾ ਜਰਨਲਿਸਟ ਉਹਨੂੰ ਚੱਕ ਕੇ ਢਾ ਲਿਆ ਕਰਨਗੇ ਛੇ ਜੇ ਅਜੀਤ ਤੇ ਹਮਲਾ ਕਰ ਸਕਦੇ ਨੇ ਤੇ ਛੋਟੇ ਪੱਤਰਕਾਰ ਨੂੰ ਤਾਂ ਇਹ ਸਮਝਣਗੇ ਕੁਛ ਨਹੀਂ ਇਸ ਲਈ ਨਾ ਸਿਰਫ ਮੀਡੀਆ ਤੇ ਹਮਲਾ ਵਾ ਬਲਕਿ ਸਾਡੀ ਜਿਹੜੇ ਮੌਲਿਕ ਅਧਿਕਾਰ ਆ ਪੰਜਾਬ ਦੇ ਵਿੱਚ ਅੱਜ ਉਹ ਖਤਰੇ 'ਚ ਨੇ ਤੇ ਕੇਜਰੀਵਾਲ ਭੰਡਾਵਾ ਬੀਜੇਪੀ ਨੂੰ ਕਿ ਆਨੇ ਆਨੇ ਵਾਲੇ ਸਮੇਂ ਮੈਂ ਜਮਹੂਰੀਅਤ ਖਤਰੇ ਵਿੱਚ ਹੈ ਜੋ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ ਸਾਨੂੰ ਤਾਂ ਲੱਗਦਾ ਕਿ ਪੰਜਾਬ ਦੇ ਵਿੱਚ ਤੁਸੀਂ ਕਿਸੇ ਨੂੰ ਬੋਲਣ ਹੀ ਨਹੀਂ ਦਿੰਦੇ ਪਰਚਾ ਦੇ ਦੌਰ ਨਾ ਕਿਸੇ ਇਕੱਲੇ ਨੇ ਇੰਨਾ ਵੱਡਾ ਕੀਤਾ ਪਰਚਾ ਦਾ ਦੌਰ ਨਾ ਕਿਸੇ ਕਾਂਗਰਸ ਗਵਰਨਮੈਂਟ ਨੇ ਕੀਤਾ ਇਸ ਬੰਦੇ ਨੇ ਜੇ ਕਿਤੇ ਹੋਰ ਬਦਲਾਵ ਜੇ ਕਿਤੇ ਜੈਨੂਅਲੀ ਬਦਲਾਵ ਲਿਆਂਦਾ ਆ ਬਦਲਾਖੋਰੀ ਵਿੱਚ ਬਦਲਾਵ ਲਿਆ ਕੇ ਵਾਅਦਾ ਕੀਤਾ ਵਾ ਬਾਕੀ ਜਗ੍ਹਾ ਤਾਂ ਇਹ ਸਾਰੇ ਫੇਲ ਨੇ ਇਸ ਲਈ ਮੈਂ ਸਖਤ ਸ਼ਬਦਾਂ 'ਚ ਤਾੜਨਾ ਕਰਦਾ 4 ਤਰੀਕ ਨੂੰ ਨਤੀਜੇ ਆ ਜਾਣੇ ਭਗਵੰਤ ਕਿਰਪਾ ਕਰਕੇ ਇਹ ਪਰਚਾ ਉਸ ਤੋਂ ਪਹਿਲਾਂ ਵਿਡਰੋ ਕਰੋ ਔਰ ਨਹੀਂ ਕਰੋਗੇ ਤਾਂ ਅਸੀਂ ਇਲੈਕਸ਼ਨ ਤੋਂ ਵਿਲੇ ਹੁੰਦਿਆ ਸਾਰ ਮੈਂ ਆਪਣੀ ਪਾਰਟੀ ਕਾਂਗਰਸ ਨਾਲ ਸਲਾਹ ਕਰਕੇ ਜੋ ਬਣਦਾ ਜ਼ਮੀਨ ਦੇ ਉੱਤੇ ਵੱਡੇ ਤੋਂ ਵੱਡਾ ਪ੍ਰੋਟੈਸਟ ਔਰ ਕੰਸਿਸਟੈਂਟ ਪ੍ਰੋਟੈਸਟ ਕਿਉਂਕਿ ਜੇ ਸਾਡੀ ਕਲਮੀ ਆਜ਼ਾਦੀ ਪੰਜਾਬ ਦੇ ਵਿੱਚ ਤੇ ਲੱਖ ਲਾਨਤਾਂ ਸਾਡੇ ਪੰਜਾਬ ਦੇ ਵਿੱਚ ਜੀਂਦਾ ਅੱਲਾ ਦੇ ਆਪਣੀਆਂ ਭਗਵੇਂ ਰੰਗ ਦੀ ਫੱਗ ਐਵੇਂ ਡਰਾਮਾ ਨਾ ਕਰੋ ਇਹ ਲੋਕੀ ਪੰਜਾਬ ਦੇ ਸਾਰੇ ਸਮਝ ਗਏ ਨੇ ਅਸੀਂ ਸਾਰੀ ਪਾਰਟੀ ਸਰਦਾਰ ਬਰਜਿੰਦਰ ਸਿੰਘ ਹਮਦਰ ਦੇ ਨਾਲ ਉਹਨਾਂ ਦੇ ਔਖੇ ਘੜੀ ਵਿੱਚ ਖੜੇ ਆ ਔਰ ਉਮੀਦ ਕਰਦੇ ਆ ਕਿ ਅਦਾਲਤਾਂ ਵੀ ਉਹਨਾਂ ਨੂੰ ਇਨਕਾ ਦੇ ਪਰਚੇ ਤੋਂ ਰਾਹਤ ਦੇਣਗੇ ਅਤੇ ਉਹਨਾਂ ਨੂੰ ਇਨਸਾਫ ਮਿਲੇਗਾ ਅੱਜ ਦਾ ਮੇਰਾ ਵਿਸ਼ਾ ਇਹ ਪੋਲਿਟੀਕਲ ਐਕਸਟ੍ਰੀਮ ਵਿੰਡੇਟਾ ਅਨਲਿਸਟ ਬਾਈ ਭਗਵੰਤ ਮਾਨ ਕੇਜਰੀਵਾਲ ਹਾਈਜੈਕਿੰਗ ਦਾ ਮੀਡੀਆ ਆਫ ਪੰਜਾਬ ਦੇ ਹੈਵ ਕ੍ਰੋਸਡ ਆਲ ਡੀਸੈਂਟ ਲਿਮਿਟਸ ਆਫ ਯੂ نو ਐਕਸਟ੍ਰੀਮ ਐਕਸੈਸਸ ਔਨ ਐਵਰੀ ਸੈਕਸ਼ਨ ਆਫ ਦਾ ਸੋਸਾਇਟੀ ਮੀਡੀਆ ਇਜ਼ ਦਾ ਫੋਰਥ ਪਿਲਰ ਆਫ ਡੈਮੋਕ੍ਰੇਸੀ ਐਂਡ ਨਾਓ ਇਨ ਪੰਜਾਬ ਦੇ ਡੂ ਨਾਟ ਲੈਟ ਦੀ ਮੀਡੀਆ ਫੰਕਸ਼ਨ ਇੰਡੀਪੈਂਡੈਂਟਲੀ ਪਾਸ ਕੇਜੀ ਮੀਡੀਆ KG sponsored media in Punjab, therefore, we demand immediate withdrawal of the, the false, fictitious and utterly malicious case against Dr. parjinder Singh Hamdard, uh, who's also been uh, uh, who has also been honored by with a Padma Vibhushan award. Therefore, Bhagwant Maan should have and Kejriwal should have little bit of shame. they should apologize to mr dr dr rajendra singh hamdar and withdraw the case immediately otherwise the congress party after the elections will go to the ground and launch a launch a sustained agitation against bhagwant maan his police his vigilance menu lagda ke tade saryan da vi farz banta ke isnu social media te vad tod press di azadi chada gada kutta usnu condemn kita